ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿਤੀ ਨੌਂ ਜਨਵਰੀ ਦੋ ਹਜ਼ਾਰ ਛੱਬੀ, ਦਿਨ ਸ਼ੁੱਕਰਵਾਰ ਦੀਆਂ ਤਾਜ਼ਾ ਤਸਵੀਰਾਂ ਨੂੰ ਲੈ ਕੇ ਔਰ ਠੰਡੇ ਮੌਸਮ ਦਾ ਆਨੰਦ ਮਾਣਦੇ ਹੋਏ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲਗਾਤਾਰ ਜਿਹੜੀ ਸਰਦੀ ਹੋ ਚੁੱਕੀ ਹੈ ਦੋਸਤੋ। ਆਪਾਂ ਉਹਦੇ ਮੁਤਾਬਕ ਅੱਜ ਆਪਾਂ ਗੱਲਬਾਤ ਕਰਦੇ ਹਾਂ। ਜਿੰਨਾ ਵੀ ਆਪਣਾ YouTube channel ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਨੂੰ ਖੁਸ਼ੀਆਂ ਖੇੜੇ, ਤੰਦਰੁਸਤੀਆਂ ਬਖਸ਼ਣ। ਸੋ ਆਓ ਆਪਾਂ ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਤਸਵੀਰਾਂ ਦੋਸਤੋ ਸਾਂਝੀਆਂ ਕਰਦੇ ਹਾਂ। ਤੁਸੀਂ ਦੇਖੋ ਲਗਾਤਾਰ ਜਿਹੜੀ ਸਰਦੀ ਹੈ ਦੋਸਤੋ ਲਗਾਤਾਰ ਵੱਧਦੀ ਹੋਈ ਔਰ ਬੱਦਲ ਆਪਾਂ ਤੁਸੀਂ ਬੱਦਲ ਵੀ ਦੇਖੋ, ਬਹੁਤ ਜ਼ਿਆਦਾ ਬੱਦਲ ਹੋਏ ਪਿਆ ਸਾਰੇ ਪਾਸੇ, ਜਿਹੜੀ ਬੱਦਲਾਂ ਦੀ ਛਾਂ ਬਣ ਚੁੱਕੀ ਆ। ਰਾਤ ਜਿਹੜਾ ਸਮਾਂ ਬੀਤਿਆ ਵਾ, ਆਕਾਸ਼ ਵਿੱਚ ਜਿਹੜੇ ਤਾਰੇ ਸੀ ਬਿਲਕੁਲ ਹੀ ਅਲੋਪ ਹੋਏ ਸਨ, ਕਿਉਂਕਿ ਬੱਦਲਾਂ ਦੀ ਜਿਹੜੀ ਇੰਨੀ ਕੁ ਠੰਡ ਦੇ ਨਾਲ ਬੱਦਲ ਆਕਾਸ਼ ਨੂੰ ਬਿਲਕੁਲ ਦਬੋਚ ਲਿਆ ਵਾ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਜਿਹੜਾ ਠੰਡ ਦਾ ਕਹਿਰ ਆ ਲਗਾਤਾਰ ਜਾਰੀ ਹੈ ਦੋਸਤੋ। ਆਪਾਂ ਤੁਹਾਨੂੰ ਦਿਖਾਉਣ ਦੇ ਲਈ ਕੋਸ਼ਿਸ਼ ਕਰਦੇ ਆ, ਪੰਛੀ ਵੀ ਚਹਿਲ ਪਹਿਲ ਕਰਦੇ ਹੋਏ ਉਡਾਰੀਆਂ ਮਾਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਔਰ ਇੱਧਰ ਤੁਸੀਂ ਦੇਖੋ ਅੱਗ ਦਾ ਆਪਾਂ ਆਨੰਦ ਮਾਣ ਰਹੇ ਆ। ਸੋ ਆਓ ਜਿੰਨੇ ਵੀ YouTube channel ਵਾਲੇ ਆਪਣੇ ਦੋਸਤ ਮਿੱਤਰ ਹੈਗੇ ਆ, ਭਰਾ ਜੁੜੇ ਹੋਏ ਆ, ਸੋ ਸਭ ਨੂੰ ਗੁਜ਼ਾਰਿਸ਼ ਹੈ ਆਪਣੇ ਠੰਡ ਤੋਂ ਬਚਾਅ ਰੱਖੋ ਤੇ ਆਉਣ ਵਾਲਾ ਸਮਾਂ ਹੋਰ ਵੀ ਕਹਿ ਰਿਹਾ ਠੰਡ ਦਾ ਜਿਹੜਾ ਇਹ ਪ੍ਰਭਾਵ ਆ, ਜਿਹੜਾ ਮੌਸਮ ਆ ਚੇਂਜ ਹੋਊਗਾ। ਸੋ ਕਿਰਪਾ ਕਰਕੇ ਆਪਣੇ ਘਰਾਂ 'ਚ ਬੈਠ ਕੇ ਮੂੰਗਫਲੀ, ਗੱਚਕ, ਰਿਉੜੀਆਂ ਜਿਵੇਂ ਘਰਾਂ ਦੇ ਵਿੱਚ ਪਿੰਨੀਆਂ ਬਣਾਈਆਂ ਜਾਂਦੀਆਂ ਨੇ, ਆਪਣੀਆਂ ਬਜ਼ੁਰਗ ਮਾਤਾਵਾਂ ਘਰਾਂ ਦੇ ਵਿੱਚ ਰਹਿ ਕੇ ਪਿੰਨੀਆਂ, ਖੋਏ ਵਾਲੇ ਪਿੰਨੀਆਂ ਦੇਸੀ ਘਿਓ ਦਾ ਇਸਤੇਮਾਲ ਕਰਕੇ ਘਰਾਂ 'ਚ ਬਣਾਈਆਂ ਜਾਂਦੀਆਂ ਨੇ। ਸੋ ਇਸ ਤਰ੍ਹਾਂ ਇਸਤੇਮਾਲ ਕਰੋ ਆਪਣਾ। ਤੁਸੀਂ ਦੇਖੋ ਕਿੰਨੀ ਠੰਡ ਦਾ ਜਿਹੜਾ ਕਾ ਕਹਿਰ ਹੈ ਲਗਾਤਾਰ ਜਾਰੀ ਆ। ਸੋ ਜਿੰਨਾ ਵੀ YouTube channel ਪਰਿਵਾਰ ਸਭ ਨੂੰ ਬੇਨਤੀ ਹੈ ਭਾਈ ਆਪਣਾ ਬਚਾਅ ਰੱਖੋ, ਠੰਡ ਤੋਂ ਬਚ ਕੇ ਰਹੋ। ਸੋ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਸਭ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਜਿਉਂਦੇ ਰਹੋ।